ਤੇ ਹਰਜੋਤ ਜੀ, ਰਮਨ ਜੀ, ਆਪਣੇ ਨਾਲ ਊੜਾ Debt ਰਿਲੀਫ ਤੋਂ ਨਿਰਮਲ ਸਿੰਘ ਮਾਨ ਜੀ, ਉਹ ਵੀ ਆਪਣੇ ਨਾਲ ਹੁਣ ਜੁੜ ਚੁੱਕੇ ਆ। ਕੁਝ ਵਿਚਾਰ ਜਿਹੜੇ ਆਪਾਂ ਉਹਨਾਂ ਦੇ ਵੀ ਜਿਹੜਾ ਉਹ ਸੁਣਦੇ ਆ। ਨਿਰਮਲ ਭਾਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you ਸਾਰੇ ਭਰਾਵਾਂ ਨੂੰ, thank you very much, thank you.
Sat Sri ਅਕਾਲ।
ਜੀ। ਤੇ ਹਰਜੋਤ ਜੀ, ਆਪਣੇ ਨਾਲ ਜਿੱਦਾਂ ਨਿਰਮਲ ਮਾਨ ਜੀ ਜੁੜੇ ਆ, ਸੋ ਊੜਾ Debt ਰਿਲੀਫ ਵਾਲੇ, ਜਿੱਦਾਂ ਆਪਾਂ ਨੂੰ ਪਤਾ ਵੀ ਸਿਚੁਏਸ਼ਨ ਪਤਾ ਨਹੀਂ ਹੁੰਦਾ ਕਦੋਂ ਕਿੱਦਾਂ ਜਿਹੜੀ ਉਹ ਚੱਲ ਜਾਂਦੀ ਹੈ। ਤੁਹਾਡੇ ਇਲਾਕੇ ਦੇ ਬੰਦਿਆਂ ਦਾ ਜਿਹੜਾ ਆਪਾਂ ਖਬਰ ਜਿਹੜੀ ਉਹ ਕੀਤੀ ਸੀ, ਉਧਰਲੇ ਪਾਸੇ ਜਿਹੜੇ ਕੈਲਫਰੇਟ ਵਾਲਿਆਂ ਦੀ ਬੈਂਕਰਪਸੀ ਹੋਈ ਸੀ, ਕਾਰਨ ਕੋਈ ਵੀ ਜਿਹੜਾ ਉਹ ਹੋ ਸਕਦਾ ਆ, Debt ਦੇ ਕਾਰਨ ਜਿਹੜੇ ਉਹ ਬਣ ਜਾਂਦੇ ਆ, ਕਈ ਹੋਰ ਕਾਰਨ ਜਿਹੜੇ ਉਹ ਬਣ ਜਾਂਦੇ ਆ। ਤੁਸੀਂ ਊੜਾ Debt ਰਿਲੀਫ ਤੋਂ ਅਜਿਹੇ ਮਾਮਲਿਆਂ ਦੇ ਵਿੱਚ ਕਿੱਦਾਂ ਮਦਦ ਕਰ ਸਕਦੇ ਆ?
ਜੀ, ਬਿਲਕੁਲ। I think ਮੈਂ ਆਲਮੋਸਟ ਹਰ ਰੋਜ਼ ਹੀ ਜਿੱਦਾਂ ਵੀ Punjabi Radio USA ਤੇ ਵੀ ਔਰ ਬਾਕੀ ਜਿੱਦਾਂ ਹਰ ਆਪਣੇ ਕਸਟਮਰਸ ਨੂੰ ਵੀ ਹਮੇਸ਼ਾ ਇਹੀ ਸੁਨੇਹਾ ਦਿੰਦੇ ਰਹਿੰਦੇ ਆ ਰਾਜਕਿਰਨ ਕਿ ਬਿਲਕੁਲ ਲਾਸਟ ਸਟੇਜ ਤੇ ਆ ਕੇ ਜਦੋਂ ਬੈਂਕਰਪਸੀ ਸਿਚੁਏਸ਼ਨ ਆ ਜਾਏ, ਉਦੋਂ ਹੀ ਨਾ ਐਕਟ ਕਰੋ। ਓਵਰਆਲ ਜਦੋਂ ਵੀ ਕਦੋਂ ਵੀ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ ਜਾਂ ਕੋਈ ਇਸ਼ੂ ਹੁੰਦਾ ਲਾਈਫ ਦੇ ਵਿੱਚ, ਉਦੋਂ ਵੀ ਥੋੜੇ ਜਿਹੇ ਇੰਡੀਕੇਸ਼ਨਸ ਪਹਿਲਾਂ ਆਉਣ ਲੱਗ ਪੈਂਦੇ ਨੇ। I think same scenario bankruptcy, ਜੇ ਫਾਈਨੈਂਸ਼ੀਅਲ ਹਾਰਡਸ਼ਿਪ 'ਚ ਕੋਈ ਵੀ ਕੰਪਨੀ ਜਾਂ ਇਨਸਾਨ ਹੁੰਦਾ, ਸੋ ਉਹਨੂੰ ਸਿੰਪਲ ਇੰਡੀਕੇਸ਼ਨ ਹੈ, ਜੇ ਤੁਸੀਂ ਕ੍ਰੈਡਿਟ ਕਾਰਡ ਦੇ ਉੱਤੇ ਬੈਠੇ ਹੋ ਤਾਂ ਤੁਹਾਨੂੰ ਦੋ ਤਿੰਨ, if you start paying minimum payments ਹਰ ਮਹੀਨੇ ਕਰਨ ਲੱਗ ਪੈਂਦੇ ਹੋ, ਤਾਂ ਇਹਦਾ ਤਰੀਕਾ ਇਹੀ ਹੈ ਕਿ ਤੁਹਾਨੂੰ this is ਇੱਕ ਇੰਡੀਕੇਸ਼ਨ ਹੈ ਕਿ ਤੁਹਾਨੂੰ ਫਾਈਨੈਂਸ਼ੀਅਲ ਜਿਹੜੀ ਹਾਰਡਸ਼ਿਪ, ਮੈਂ ਤਾਂ ਕਹਿੰਦਾ ਕਿ 3 ਮਹੀਨੇ ਜੇ ਤੁਸੀਂ ਮਿਨੀਮਮ ਪੇਮੈਂਟ ਕਰ ਰਹੇ ਹੋ ਤੇ ਹਾਰਡਸ਼ਿਪ ਤੁਹਾਨੂੰ ਆਉਣ ਲੱਗ ਪਈ ਆ। ਔਰ ਉਹਦੇ ਵਾਸਤੇ ਆਪਸ਼ਨਸ ਬਹੁਤ ਨੇ ਤੁਹਾਡੇ ਵਾਸਤੇ। Debt consolidation and debt settlement ਹੈ, ਬੈਂਕਰਪਸੀ, ਆਫ ਕੋਰਸ ਬੈਂਕਰਪਸੀ ਵੀ ਹੈਗੀ ਹੈ। ਬੈਂਕਰਪਸੀ ਦੇ ਵਿੱਚ ਆਪਣੇ ਚੈਲੰਜਸ ਨੇ, ਕਿਉਂਕਿ ਚਾਹੇ ਚੈਪਟਰ 7 ਹੈ, 7 ਹੈ, 11 ਹੈ, 13 ਹੈ, ਔਰ ਤੁਹਾਨੂੰ ਮੋਸਟਲੀ ਆਪਣਾ ਜੇ ਚੀਜ਼ਾਂ ਜਿਹੜੀਆਂ ਨੇ ਲਿਕੁਇਡੇਟ ਕਰਨੀਆਂ ਪੈਂਦੀਆਂ ਨੇ। ਔਰ ਚੈਪਟਰ 13 ਦੇ ਵਿੱਚ ਫਿਰ ਤੁਹਾਨੂੰ Debt ਰੀਸਟਰਕਚਰ ਕਰਨਾ ਪੈਂਦਾ। ਜਿੱਦਾਂ ਤੁਸੀਂ ਹੁਣ ਕੈਲਫਰੇਟ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ Debt ਰੀਸਟਰਕਚਰ ਕਰਕੇ ਜਿਹੜਾ ਸਮਾਨ ਜਿੰਨਾ ਵੀ ਵੇਚ ਸਕਦੇ ਨੇ ਵੇਚ ਕੇ, ਔਰ ਜਿਹੜਾ ਬਾਕੀ ਜਿਹੜੀ ਚੀਜ਼ਾਂ ਨੇ ਉਹ ਕਿੰਨਾ ਪੇ ਕਰ ਸਕਦੇ ਨੇ, ਉਹਨੂੰ ਫਿਰ ਪੇਮੈਂਟਾਂ ਬਣਾਉਣੀਆਂ ਪੈਣੀਆਂ ਨੇ। ਤੇ ਜਿਹੜਾ ਸੈਟਲਮੈਂਟ ਦਾ ਆਪਸ਼ਨ ਹੈ, ਜਿਹਦੇ ਵਿੱਚ ਸਿਰਫ ਪਿਓਰਲੀ ਆਪਾਂ ਫਰਮ ਡੇ 1 ਨਾ ਤੁਹਾਨੂੰ ਕੁਝ ਲਿਕੁਇਡੇਟ ਕਰਨਾ ਪੈਂਦਾ, ਨਾ ਤੁਹਾਨੂੰ ਆਪਣਾ ਸਾਰਾ ਚੀਜ਼ਾਂ ਲਿਕੁਇਡੇਟ, ਕੁਝ ਚੀਜ਼ਾਂ ਨੂੰ Debt ਰੀਸਟਰਕਚਰ ਪੇਮੈਂਟ ਵੀ ਨਹੀਂ ਕਰਨੀ ਪੈਣੀ, ਔਰ ਪਲੱਸ ਤੁਹਾਡੇ ਬੈਂਕਰਪਸੀ ਜਿਹੜੀ ਤੁਹਾਡੇ ਰੈਕੋਰਡ ਦੇ ਉੱਤੇ ਅਗਲੇ 7 ਤੋਂ 10 ਸਾਲ ਉਹ ਨਹੀਂ ਆਉਣੀ। ਸੋ ਜਿਹੜੀ ਬੈਂਕਰਪਸੀ ਹੈ, ਅਗਲੇ 7 ਤੋਂ 10 ਸਾਲ ਵਾਸਤੇ ਤੁਹਾਡੇ ਇੱਕ ਤਰ੍ਹਾਂ ਦੀ ਫਾਈਨੈਂਸ਼ੀਅਲ ਸੁਸਾਈਡ ਹੈ, ਬਜਾਏ ਇਹਦੇ ਕਿ ਤੁਸੀਂ ਅਗਲੇ 7 ਤੋਂ 10 ਸਾਲ ਆਪਣਾ ਸਾਰਾ ਸਿਸਟਮ ਨੂੰ ਇੱਕ ਤਰ੍ਹਾਂ ਡੀਐਕਟੀਵੇਟ ਕਰ ਦਿਓ ਜਾਂ ਦੁਬਾਰਾ, ਕਿਉਂਕਿ ਹੁਣ ਦੇਖੋ ਚੀਜ਼ਾਂ ਸ਼ਾਰਟ ਟਰਮ ਨੇ, ਹੋ ਸਕਦਾ ਅਗਲੇ 6 ਮਹੀਨੇ ਜਾਂ ਸਾਲ ਦੇ ਵਿੱਚ ਚੀਜ਼ਾਂ ਦੁਬਾਰਾ ਪ੍ਰੋਪਰ ਠੀਕ ਹੋਣ ਲੱਗ ਪੈਣ, ਪਰ ਜਿਹਨੇ ਬੈਂਕਰਪਸੀ ਕਰ ਦਿੱਤੀ, ਉਹ ਅਗਲੇ 8 ਤੋਂ 10 ਸਾਲ, 7 ਤੋਂ 10 ਸਾਲ ਤੱਕ ਵਾਸਤੇ ਬਿਲਕੁਲ ਉਹਨਾਂ ਵਾਸਤੇ ਜਾਂ ਉਹਨਾਂ ਨੂੰ ਕਿਸੇ ਹੋਰ ਦਾ ਕ੍ਰੈਡਿਟ ਕਾਰਡ ਯੂਜ਼ ਕਰਨਾ ਪੈਣਾ, ਇਨਫੋਰਮੇਸ਼ਨ ਯੂਜ਼ ਕਰਨੀ ਪੈਣੀ ਹੈ। ਜੇ ਕ੍ਰੈਡਿਟ ਜਾਂ Debt ਜਾਂ ਬਣਾਉਣਗੇ ਵੀ ਪਰਸਨਲੀ, ਉਹ ਕਿਸੇ ਹੋਰ ਦਾ ਬਣਾਉਣਾ ਪੈਣਾ। ਔਰ ਇਹਨੂੰ ਅਵੋਇਡ ਕਰਨ ਵਾਸਤੇ ਆਪਾਂ ਇਹੀ ਕਰ ਸਕਦੇ ਹਾਂ ਕਿ ਬੈਂਕਰਪਸੀ ਨੂੰ ਅਵੋਇਡ ਕੀਤਾ ਜਾਏ ਤੇ ਸੈਟਲਮੈਂਟ ਕੀਤੀ ਜਾਏ। ਔਰ ਸੈਟਲਮੈਂਟ ਦੇ ਵਿੱਚ ਇਹੀ ਹੈ ਕਿ ਆਪਾਂ we can save up to 60% ਜਿਹੜਾ ਤੁਹਾਡਾ ਆਊਟਸਟੈਂਡਿੰਗ Debt ਹੈ, ਔਰ ਜਿਹੜੇ ਬਾਕੀ 40% ਰਹਿ ਵੀ ਜਾਂਦੇ ਰਾਜ, ਉਹਨਾਂ ਨੂੰ ਆਪਾਂ ਮਿਨੀਮਮ ਪੇਮੈਂਟਸ ਦੇ ਵਿੱਚ ਲੈਸ ਪੇ ਕਰਵਾ ਸਕਦੇ ਹਾਂ। The beauty about is ਕਿ ਜਦੋਂ ਤੁਸੀਂ, ਮੈਂ ਕਹਿੰਦਾ ਕਿ 60% ਬਚ ਜਾਂਦੇ ਨੇ, that includes ਜਿਹੜਾ ਤੁਹਾਡਾ ਸੈਟਲਮੈਂਟ ਆ, ਤੁਹਾਡੀ ਲੇਟ ਫੀਸ ਆ ਜਾਂ ਫਾਈਨੈਂਸ ਚਾਰਜੇਸ ਨੇ, ਇਨਕਲੂਡਿੰਗ ਐਵਰੀਥਿੰਗ, ਸਾਡੀਆਂ ਫੀਸਾਂ ਪੇ ਕੇ they can still save up to 60%.
ਜੀ।
ਨਹੀਂ, ਬਿਲਕੁਲ।
ਜੀ ਜੀ ਹਰਜੋਤ ਸਿੰਘ ਜੀ।
ਜੀ ਨਿਰਮਲ ਜੀ, ਬਹੁਤ ਸਾਰੇ ਮੈਂ ਦੇਖਦਾ ਖਬਰਾਂ ਵੀ ਆਉਂਦੀਆਂ ਰਹਿੰਦੀਆਂ, Debt ਰਿਲੀਫ ਦੇ ਵਿੱਚ ਵੀ ਬਹੁਤ ਸਕੈਮ ਚੱਲਦੇ ਹੈਗੇ ਆ। ਤੁਸੀਂ ਇਸ ਬਿਜ਼ਨਸ 'ਚ ਬਹੁਤ ਸਾਲਾਂ ਤੋਂ ਆ, ਉਹਦੇ ਬਾਰੇ ਜ਼ਰੂਰ ਥੋੜਾ ਜਿਹਾ ਡਿਸਕਸ ਕਰੋ ਵੀ ਕਿੱਦਾਂ ਜਿਹੜੇ ਕਈ ਹੋਰ ਕੰਪਨੀਆਂ ਵੀ ਆ, ਤੁਹਾਨੂੰ ਕਾਲਾਂ ਆਉਂਦੀਆਂ, ਉਹ ਸਕੈਮ ਤੋਂ ਕਿੱਦਾਂ ਬਚਣਾ।
ਬਿਲਕੁਲ ਬਿਲਕੁਲ, ਹਾਂਜੀ ਹਰਜੋਤ ਭਾਜੀ, ਬਹੁਤ ਹੀ ਇੰਪੋਰਟੈਂਟ ਗੱਲ ਤੁਸੀਂ ਇਹ ਪੁਆਇੰਟ ਕੀਤਾ ਔਰ ਖਾਸ ਕਰਕੇ ਜਿਹੜਾ ਫਾਈਨੈਂਸ਼ੀਅਲ ਸਕੈਮ ਨੇ, ਜਿਹਦੇ ਵਿੱਚ ਤੁਹਾਨੂੰ ਕੋਈ ਵੀ ਚੀਜ਼ ਵੇਚਣੀ ਲੈਣੀ ਨਹੀਂ ਹੁੰਦੀ, ਕਿ ਤੁਸੀਂ ਕੋਈ ਸਮਾਨ ਖਰੀਦਦੇ ਹੋ ਜਾਂ ਕੋਈ ਵੀ ਮਟੀਰੀਅਲਿਸਟਿਕ ਥਿੰਗ ਹੈ, ਤੁਸੀਂ ਉਹ ਤੁਹਾਨੂੰ ਮੇਲ ਸ਼ਿਪ ਕਰਦਾ, ਤੁਸੀਂ ਪੈਸੇ ਦਿੰਦੇ ਹੋ। ਫਾਈਨੈਂਸ਼ੀਅਲ ਸਕੈਮ ਤੁਹਾਡੇ ਕੋਲ ਕੋਈ ਵੀ ਪੈਸਾ ਕਿਤੋਂ ਵੀ, ਔਰ ਖਾਸ ਕਰਕੇ ਇਦਾਂ ਦੀ ਫਾਈਨੈਂਸ਼ੀਅਲ ਸਕੈਮ ਦੀਆਂ ਕਾਲਾਂ ਇੰਡੀਆ ਤੋਂ ਬਹੁਤ ਜ਼ਿਆਦਾ ਓਰੀਜੀਨੇਟ ਹੁੰਦੀਆਂ ਨੇ, ਬਹੁਤ ਜ਼ਿਆਦਾ ਓਰੀਜੀਨੇਟ ਹੁੰਦੀਆਂ ਨੇ।
ਹੂੰ ਹੂੰ ਹੂੰ
ਇੱਕ ਤਾਂ ਗੱਲ ਜਿੱਦਾਂ ਤੁਸੀਂ ਹਰਜੋਤ ਜੀ ਕਿਹਾ ਕਿ ਓਵਰ ਦਾ ਟਾਈਮ ਪਿਛਲੇ 17 ਸਾਲ ਤੋਂ ਅਸੀਂ ਕੰਪਨੀ ਇੱਥੇ ਕਰਦੇ ਪਏ ਹਾਂ। ਫਰਮ ਡੇ 1 ਜਿਹੜੀ ਵੀ ਕੰਪਨੀ ਤੁਹਾਡੇ ਕੋਲ ਇੱਕ ਨਿੱਕਾ ਪੈਸਾ ਵੀ ਅਪਫਰੰਟ ਮੰਗਦੀ ਹੈ ਕਿ ਹਾਂਜੀ, ਸਾਨੂੰ ਅਪਫਰੰਟ ਪੈਸੇ ਦੇ ਦਿਓ ਤਾਂ ਅਸੀਂ ਤੁਹਾਡਾ ਕੰਮ ਕਰ ਦਾਂਗੇ, ਤਾਂ ਉਹ ਜਾਂ ਫਿਰ ਸਕੈਮ ਹੁੰਦਾ ਜਾਂ ਫਿਰ ਜੋਤਸ਼ੀ ਜਾਤਸ਼ੀ ਇਹੋ ਜਿਹੇ ਕੰਮ ਕਰਦੇ।
ਜੀ।
ਸੋ ਪ੍ਰਾਇਮਰਲੀ ਜਿਹੜਾ ਹੈ ਕਿ ਅਸੀਂ ਇੱਕ ਵੀ ਨਿੱਕਾ ਪੈਸਾ ਦੀ ਜਿੰਨਾ ਤੁਹਾਡਾ ਕਰਜ਼ਾ ਮਾਫ ਨਹੀਂ ਹੁੰਦਾ। ਜੇ ਕਿਸੇ ਕੋਲ 10 ਕ੍ਰੈਡਿਟ ਕਾਰਡ ਨੇ ਤੇ ਜੇ ਇੱਕ ਇੱਕ ਸੈਟਲਮੈਂਟ ਹੋਏਗਾ, so we'll charge fee for that first card, ਉਹ ਵੀ ਉਹਨਾਂ ਦੀ ਜਿਹੜੀ ਕ੍ਰੈਡਿਟ ਕਾਰਡ ਦੀ ਪੇਮੈਂਟ ਉਹ ਭੇਜਣ ਤੋਂ ਬਾਅਦ।
ਠੀਕ ਹੈ।
ਸੋ ਅਪਫਰੰਟ ਜਿਹੜਾ ਪੇਮੈਂਟ ਹੈ ਕਿਸੇ ਵੀ ਫਾਈਨੈਂਸ਼ੀਅਲ ਸਿਸਟਮ ਦੇ ਵਿੱਚ, ਚਾਹੇ ਤੁਸੀਂ ਲੋਨ ਕਰਾ ਰਹੇ ਹੋ ਜਾਂ ਕ੍ਰੈਡਿਟ ਰਿਪੇਅਰ ਕਰਾ ਰਹੇ ਹੋ, Debt ਸੈਟਲਮੈਂਟ ਕਰਾ ਰਹੇ ਹੋ, ਅਪਫਰੰਟ ਜਿਹੜਾ ਵੀ ਪੈਸਾ ਮੰਗਦਾ, ਉਹ ਇੱਕ ਵੱਡਾ ਰੈੱਡ ਫਲੈਗ ਹੈ। Just stay away from that.
ਨਹੀਂ ਬਿਲਕੁਲ। ਸੋ ਇਹ ਚੀਜ਼ਾਂ ਆ। ਤੇ ਊੜਾ Debt ਰਿਲੀਫ ਵਾਲੇ, ਜਿੱਦਾਂ ਤੁਸੀਂ ਦੱਸਿਆ ਵੀ ਕਿੰਨੇ ਪਰਸੈਂਟ ਤੱਕ ਜਿਹੜਾ ਤੁਹਾਡਾ Debt ਆ ਉਸ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਆ?
ਅਪ ਟੂ 60%, ਕਈ ਵਾਰ ਜ਼ਿਆਦਾ ਵੀ ਹੋ ਜਾਂਦਾ, ਪਰ ਜਿਹੜੀ ਅਸੀਂ ਕਮਿਟਮੈਂਟ ਦਿੰਦੇ ਹਾਂ, ਅਪ ਟੂ 60% ਜਿਹੜੇ ਸਾਡੇ ਰੈਕੋਰਡਸ ਨੇ, ਅਪ ਟੂ 60% ਤੁਹਾਡੇ ਹੋ ਜਾਂਦੇ ਨੇ। ਪਰ ਜੇ ਵਰਸਟ ਕੇਸ ਸਿਨੈਰੀਓ ਵੀ ਲੈ ਚੱਲੀਏ ਤਾਂ ਤਕਰੀਬਨ ਤਕਰੀਬਨ 50% ਤੁਹਾਡਾ ਜਿਹੜਾ ਉਹ Debt ਜਿਹੜਾ ਉਹ ਰਿਜ਼ੋਲਵ ਹੋ ਹੀ ਜਾਂਦਾ, ਪੇ ਆਫ ਹੋ ਜਾਂਦਾ। ਉਹਦੇ 'ਚ ਜਿਹੜਾ ਖਾਸ ਕਰਕੇ ਤੁਹਾਡਾ ਕ੍ਰੈਡਿਟ ਕਾਰਡ ਦਾ Debt ਹੈ, ਜਿੱਦਾਂ ਹੁਣ ਖਾਸ ਕਰਕੇ ਟਰੱਕਿੰਗ ਦਾ ਸਿਚੁਏਸ਼ਨ ਆ ਰਹੀ ਹੈ, ਤੁਹਾਡੀ ਕੋਈ ਵੈਂਡਰ ਪੇਮੈਂਟਸ ਨੇ ਜਾਂ ਤੁਹਾਡੀ ਆਊਟਸਟੈਂਡਿੰਗ ਲੀਜ਼ ਹੀ ਉਹ ਖਤਮ ਹੋ ਗਈ ਹੈ ਜਾਂ ਕੋਈ ਲਾਇਰ ਪੇਮੈਂਟਸ ਨੇ, ਮੈਡੀਕਲ ਪੇਮੈਂਟਸ ਨੇ, ਇਹ ਜੋ ਕਿਸੇ ਤਰ੍ਹਾਂ ਦੀ ਪੇਮੈਂਟਸ ਨੇ, ਅਪ ਟੂ 60% ਹੋ ਜਾਂਦੀਆਂ ਨੇ।
Bench Warrant ਬਾਰੇ ਵੀ ਥੋੜਾ ਜਿਹਾ ਡਿਸਕਸ ਕਰ ਦਿਓ ਜੀ।
ਜੀ ਹਾਂ, ਬਿਲਕੁਲ ਹਾਂ। Bench Warrant ਦੀ ਮੈਂ ਅੱਗੇ ਵੀ ਗੱਲ ਕੀਤੀ ਸੀ। ਇਹ ਬਿਲਕੁਲ ਨਵਾਂ ਹੈ। ਆਈ ਮੀਨ, ਸਾਨੂੰ ਵੀ ਬਹੁਤ ਕਾਲਸ ਆਉਂਦੀਆਂ ਨੇ ਕਿ this is too good, this is not true, it can be true. ਪਰ ਪ੍ਰੋਬਲਮ ਕੀ ਹੈ, ਜਦੋਂ ਖਾਸ ਕਰਕੇ ਜਦੋਂ ਟਰੱਕ ਰੀਪੋ ਹੋਣ ਦੀ ਸਿਚੁਏਸ਼ਨ ਸ਼ੁਰੂ ਹੋ ਗਈ, ਸਾਡੇ ਕਈ ਐਸੇ ਸੱਜਣ ਹਨ ਜਿਨ੍ਹਾਂ ਨੇ ਕੋਸ਼ਿਸ਼ ਇਹ ਕੀਤੀ ਕਿ ਅਸੀਂ ਪੈਸੇ ਵੀ ਨਾ ਦਈਏ ਤੇ ਟਰੱਕ ਵੀ ਨਾ ਦਈਏ। ਤੇ <clears throat> ਦੋ ਚਾਰ ਮਲਟੀਪਲ ਸਿਨੈਰੀਓ ਆਏ ਨੇ, ਦੋ ਚਾਰ ਨਹੀਂ, ਮਲਟੀਪਲ ਸਿਨੈਰੀਓ ਆਏ ਨੇ ਕਿ ਜਦੋਂ ਕੰਪਨੀ ਕਹਿੰਦੀ ਕਿ ਤੁਸੀਂ ਪੈਸੇ ਨਹੀਂ ਦੇਣੇ, ਟਰੱਕ ਕਿੱਥੋਂ ਲੈ ਕੇ ਜਾਈਏ ਚੁੱਕ ਕੇ ਆ ਕੇ, ਤੇ ਉਹ ਉਹਨਾਂ ਨੂੰ ਭਜਾਇਆ, ਕਦੇ ਇੱਧਰ ਭਾਜੋ, ਕਦੇ ਉੱਧਰ ਭਾਜੋ, ਕਦੇ ਉੱਧਰ ਭਾਜੋ। ਕਈ ਕੰਪਨੀਆਂ ਵਿਚਾਰੇ ਉਹ 3-3, 6-6 ਮਹੀਨੇ ਇਸੇ ਚੱਕਰ 'ਚ ਭੱਜਦੇ ਰਹੇ ਕਿ ਟਰੱਕ ਇਸ ਲੋਕੇਸ਼ਨ ਤੇ ਹੈ, ਉਸ ਲੋਕੇਸ਼ਨ ਤੇ ਹੈ। ਸੋ ਇਵੈਂਚੁਅਲੀ ਉਹਨਾਂ ਨੂੰ ਇਹੀ ਕਰਨਾ ਪਿਆ ਕਿ ਉਹਨਾਂ ਨੂੰ Bench Warrant ਜਾਰੀ ਕਰਵਾਉਣੇ ਪਏ ਤੇ ਉਹਦੇ ਬਾਅਦ ਜਾ ਕੇ ਕਿਤੇ ਉਹਨਾਂ ਨੇ ਆਪਣੇ ਟਰੱਕ ਰਿਲੀਜ਼ ਕੀਤੇ। ਸੋ ਮੈਂ ਤੇ ਇਹੀ ਕਹਾਂਗਾ ਆਪਣੇ ਸਾਰੇ ਸੁਣਨ ਵਾਲਿਆਂ ਨੂੰ ਕਿ ਜੇ ਤੁਹਾਡਾ ਇੱਕ ਇਦਾਂ ਦਾ ਕੋਈ ਸਿਚੁਏਸ਼ਨ ਹੋ ਜਾਂਦੀ ਹੈ, financial hardship, it's not risky, ਇੰਨਾ ਕੋਈ ਪਹਿਲੇ ਡੇ 1 ਤੇ ਉਹ Bench Warrant ਨਹੀਂ ਰਿਲੀਜ਼ ਜਾਰੀ ਕਰਦੇ, ਪਰ ਜੇ ਤੁਸੀਂ ਇਦਾਂ ਦੀ ਗੇਮਸ ਪਲੇ ਕਰਨਾ ਸ਼ੁਰੂ ਕਰ ਦਿੰਦੇ ਹੋ ਤੇ ਉਹਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਜਿਹੜੀ ਹੈ ਉਹ ਪੈਦਾ ਹੋ ਸਕਦੀ ਹੈ।
ਜੀ, ਤੇ ਨੰਬਰ ਸ਼ੇਅਰ ਕਰ ਲਿਓ ਇੱਕ ਵਾਰੀ ਨਿਰਮਲ ਮਾਨ ਜੀ।
ਜੀ, ਬਿਲਕੁਲ, 888 888 9914। ਸਾਡੀ ਵੈਬਸਾਈਟ ਆ ooraa.org, ooraa.org। ਜਾਂਦੇ ਜਾਂਦੇ ਇੱਕ ਮੈਂ ਗੱਲ ਹੋਰ ਕਹਾਂਗਾ ਰਾਜ ਜੀ ਕਿ ਮੈਂ ਇਹੀ ਕੋਸ਼ਿਸ਼ ਕਰਦਾ ਨਾ ਕਿ ਕੋਈ ਨਾ ਕੋਈ ਪੋਜ਼ਿਟਿਵ ਫੀਡਬੈਕ ਦੇ ਕੇ ਜਾਵਾਂ।
ਜ਼ਰੂਰ।
ਕ੍ਰੈਡਿਟ ਕਾਰਡ ਜਿਹੜਾ ਹੈਗਾ ਜੀ, ਇਹਨੂੰ ਆਪਾਂ ਯੂਜ਼ ਕਰੀਏ ਐਜ਼ ਅ ਕਨਵੀਨੀਅੰਸ, ਨਾ ਕਿ ਇਹਨੂੰ ਐਜ਼ ਅ ਕਰਜ਼ਾ ਯੂਜ਼ ਕਰੀਏ। ਜਦੋਂ ਅਸੀਂ ਹਰ ਮਹੀਨੇ ਆਪਣਾ ਕੋਸ਼ਿਸ਼ ਕਰੀਏ ਕਿ ਉਨਾ ਹੀ ਉੱਥੋਂ ਯੂਜ਼ ਕਰੀਏ ਜਿਹੜਾ ਆਪਾਂ ਹਰ ਮਹੀਨੇ ਪੇ ਕਰ ਸਕੀਏ। ਜਦੋਂ ਆਪਾਂ ਉਹ ਕ੍ਰੈਡਿਟ ਕਾਰਡ ਨੂੰ ਕੈਰੀ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਜਿਹੜੀ ਆ ਹੌਲੀ ਹੌਲੀ ਪ੍ਰੋਬਲਮ ਬਣਨੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ, thank you ਨਿਰਮਲ ਮਾਨ ਜੀ, ਬੜੀ ਮਿਹਰਬਾਨੀ, ਸ਼ੁਕਰੀਆ ਜੀ, thank you, ਸਤਿ ਸ਼੍ਰੀ ਅਕਾਲ ਜੀ।
ਜੀ, thank you, ਸਤਿ ਸ਼੍ਰੀ ਅਕਾਲ।
ਤੇ
ਰਮਨ ਜੀ, ਤੁਸੀਂ ਕੀ ਐਡ ਕਰਨਾ ਚਾਹੁੰਦੇ ਇਹ ਚ Bench Warrant ਦੇ ਵਿੱਚ, ਕਿਉਂਕਿ ਟਰੱਕਿੰਗ ਦੇ ਨਾਲ ਰਿਲੇਟਡ ਹੈ ਜ਼ਿਆਦਾ?
ਦੇਖੋ ਜੀ, ਇਹਦੇ ਵਿੱਚ ਤਾਂ ਇਹੋ ਹੀ ਆ ਕਿ ਜਿੱਦਾਂ ਨਿਰਮਲ ਭਾ ਉਹਨਾਂ ਨੇ ਕਿਹਾ ਆ ਕਿ ਜੇ ਤੁਸੀਂ ਕਈ ਵਾਰੀ ਇਹ ਚੀਜ਼ ਹੁੰਦੀ ਆ ਕਿ ਨਾ ਤਾਂ ਤੁਸੀਂ ਪੇਮੈਂਟ ਦੇ ਰਹੇ ਆ, ਨਾ ਤੁਸੀਂ ਟਰੱਕ ਦੀ ਪੋਜੈਸ਼ਨ ਦੇ ਰਹੇ ਆ। ਸੋ ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇੱਕ ਨਾ ਇੱਕ ਚੀਜ਼ ਤਾਂ ਵਾਪਰਨੀ ਹੁੰਦੀ ਆ। ਸੋ ਜੇ ਤੁਹਾਨੂੰ ਲੱਗਦਾ ਆ ਕਿ ਤੁਹਾਨੂੰ ਇਦਾਂ ਦੀ ਕੋਈ ਸਿਚੁਏਸ਼ਨ ਆਈ ਹੈਗੀ ਆ, ਤਾਂ ਡੈਫੀਨੇਟਲੀ ਤੁਸੀਂ ਉੱਤੇ ਵਰਕਆਊਟ ਕਰੋ, ਨਾ ਕਿ ਉੱਥੋਂ ਭੱਜੋ। ਤੇ ਇੱਥੇ ਅਮਰੀਕਾ ਦੇ ਵਿੱਚ ਮਤਲਬ ਇਹ ਚੀਜ਼ ਤਾਂ ਮੇਰੇ ਖਿਆਲ ਨਹੀਂ ਹੋ ਸਕਦੀ ਵੀ ਤੁਸੀਂ ਪੇਮੈਂਟ ਦਿਓ ਤੇ ਚੀਜ਼ ਵੀ ਨਾ ਵਾਪਸ ਕਰੋ, ਤੇ ਉਹਦੇ ਲਈ ਤਾਂ ਫਿਰ ਉਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਚੱਲਣਾ ਨਹੀਂ ਕੰਮ ਉਹਦਾ। ਹਾਂ, ਬਿਲਕੁਲ।
ਜੀ।
ਸੋ ਬਚਾਅ ਕਰੋ, ਹੌਲੀਡੇ ਸੀਜ਼ਨ ਆ ਰਿਹਾ ਆ, ਹਰ ਇੱਕ ਨੂੰ ਹੋਣਾ ਵੀ ਆ ਵੀ ਲੈ ਲਈਏ, ਉਹ ਵੀ ਕਰ ਲਈਏ। ਥੋੜਾ ਜਿਹਾ ਗੁਰੇਜ਼ ਕਰਿਓ ਜੇ ਤੁਸੀਂ ਆਲਰੇਡੀ ਇਦਾਂ ਤੁਹਾਨੂੰ ਲੱਗ ਰਿਹਾ ਵੀ ਕਰਜ਼ੇ ਦੇ ਵਿੱਚ ਆ, ਫਾਈਨੈਂਸ਼ੀਅਲ ਸਿਚੁਏਸ਼ਨ ਟਾਈਟ ਆ। ਇੱਕ ਸਾਲ ਔਖਾ ਕੱਢ ਲਓ, ਹੋਪਫੁਲੀ ਅਗਲੇ ਸਾਲ ਤੱਕ ਆਉਂਦਿਆਂ ਤੱਕ ਸਿਚੁਏਸ਼ਨ ਜਿਹੜੀਆਂ ਉਹ ਬਿਹਤਰ ਹੋ ਜਾਣਗੀਆਂ, ਠੀਕ ਹੋ ਜਾਊਗਾ। ਕਰਜ਼ੇ ਦੇ ਉੱਤੇ ਹੋਰ ਕਰਜ਼ਾ ਚੜਾ ਕੇ ਐਡੀ ਪੰਡ ਦੇ ਥੱਲੇ ਨਾ ਆ ਜਾਓ ਵੀ ਬਾਅਦ 'ਚ ਉੱਠਣਾ ਜਿਹੜਾ ਉਹ ਔਖਾ ਹੋ ਜਾਵੇ। ਸੋ ਮੇਕ ਸ਼ੋਰ ਕਰੋ, try to make smart decisions, ਇਹ ਜਿਹੜੀ ਚੀਜ਼।